ਦੀ ਚੈਨਲ ਸੁਨਾਮ, ਜਗਰਾਜ ਸਿੰਘ ਰਿਪੋਰਟਰ ਆ। ਮੈਂ ਤੁਹਾਨੂੰ ਨਾ ਦਾਣਾ ਮੰਡੀ ਦਾ ਸੁਨਾਮ ਮਾਰਕੀਟ ਕਮੇਟੀ ਹੈ ਜਿਹੜੀ ਉਹਦਾ ਤੇ ਟੈਂਪੂ ਯੂਨੀਅਨ ਆ ਖੜੇ ਨੇ ਟੈਂਪੂ, ਇਹਨਾਂ ਦੀ ਮਿਲੀ ਭੁਗਤ ਕੀ ਹੈਗੀ, ਆਪਾਂ ਇਹਨੂੰ ਅੱਜ ਤੁਹਾਡੇ ਅੱਗੇ ਰੱਖਦੇ ਹਾਂ। ਆ ਚਾਰ ਨੰਬਰ ਗੇਟ ਆ ਮਾਰਕੀਟ ਮੰਡੀ ਦਾ, ਆ ਮੰਡੀ ਦਾ ਗੇਟ ਓਪਨ ਹੈ। ਆ ਸਾਰੀ ਨਾ ਇੱਥੇ ਟੈਂਪੂ ਯੂਨੀਅਨ ਵਾਲਿਆਂ ਨੇ ਕਬਜ਼ਾ ਕਰਿਆ ਹੋਇਆ ਹੈਗਾ, ਟੈਂਪੂਆਂ ਖੜਾਉਂਦੇ ਨੇ ਤੇ ਇੱਥੇ ਗਾਹਾਂ ਯੂਨੀਅਨ ਬਣਾਈ ਹੋਈ ਹੈ। ਆ ਸਾਰੀ ਇਹ ਟੈਂਪੂ ਯੂਨੀਅਨ ਹੈ ਭਰਾਵੋ, ਠੀਕ ਹੈ ਨਾ। ਇਹ ਮੈਂ ਪਏ ਉਧਰ ਇਹਨਾਂ ਦਾ ਦਫ਼ਤਰ ਬਣਿਆ ਹੋਇਆ। ਇਹ ਕਹਿੰਦੇ ਨੇ ਟੈਂਪੂ ਯੂਨੀਅਨ ਵਾਲਿਆਂ ਦਾ ਪੱਖ ਲੈਤਾ ਗਿਆ ਸੀਗਾ, ਤਾਂ ਇਹ ਕਹਿੰਦੇ ਨੇ ਵੀ ਸਾਡਾ ਬੂਥ ਖਰੀਦਿਆ ਹੋਇਆ ਹੈਗਾ। ਬੂਥ ਖਰੀਦਿਆ ਹੋਇਆ ਹੋ ਸਕਦਾ ਉਹ ਛੋਟੇ ਕਾਰੋਬਾਰ ਦੇ ਲਈ ਹੋ ਸਕਦਾ, ਲੇਕਿਨ ਸ਼ਾਇਦ ਕਮੇਟੀ ਦੀ ਮਿਲੀ ਭੁਗਤ ਦੇ ਨਾਲ ਜਾਂ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਫੜਾਂ ਦੇ ਉੱਤੇ ਕਬਜ਼ਾ ਕਰਿਆ ਹੋਇਆ ਹੈਗਾ। ਆ ਪੂਰਾ ਫੜ ਹੈ ਇਹ ਮੰਡੀ ਦਾ ਸਾਰਾ। ਇੱਧਰ ਬੂਥ ਬਣੇ ਹੋਏ ਨੇ, ਇੱਥੇ ਰਿਹਾਇਸ਼ੀ ਨੇ, ਆਹ ਰਿਹਾਇਸ਼ੀ ਏਰੀਆ। ਜਦੋਂ ਕਿ ਇਹਨਾਂ ਸਾਰੇ ਰਿਹਾਇਸ਼ੀ ਜਿਹੜੇ ਲੋਕ ਰਹਿੰਦੇ ਨੇ ਇੱਥੇ, ਇਹਨਾਂ ਨੂੰ ਇਹ ਪ੍ਰੋਬਲਮ ਹੈ ਵੀ ਅਸੀਂ ਬੱਚਿਆਂ ਨੂੰ ਬਾਹਰ ਕਿਵੇਂ ਕੱਢੀਏ, ਅਸੀਂ ਸਾਡੇ ਬੱਚੇ ਕਿਵੇਂ ਇੱਥੇ ਸ਼ਾਮ ਨੂੰ ਸੈਰ ਕਰਨ। ਇਹ ਸਾਰਾ ਨਾ ਬਹੁਤ ਔਖੇ ਨੇ ਇਹਨਾਂ ਤੋਂ, ਬਹੁਤ ਦੁਖੀ ਨੇ ਔਰ ਕਮੇਟੀ ਵਾਲਿਆਂ ਨੇ ਬਹੁਤ ਕੋਸ਼ਿਸ਼ ਕਰੀ ਹੈ ਇਹਨਾਂ ਨੂੰ ਰੋਕਣ ਦੇ ਲਈ। ਆਹ ਦੇਖੋ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਗਾ, ਇਹਨਾਂ ਨੇ ਰਸਤੇ ਬੰਦ ਕਰੇ ਹੋਏ ਨੇ ਕਮੇਟੀ ਵਾਲਿਆਂ ਨੇ, ਆਹ ਪਾਈਪ ਲਾ ਕੇ ਬਾਕਾਇਦਾ ਵੀ ਵੱਡੀਆਂ ਗੱਡੀਆਂ ਅੰਦਰ ਨਾ ਵੜਨ। ਪਰ ਫੇਰ ਪਤਾ ਨਹੀਂ ਕੀ ਮਜਬੂਰੀ ਹੈਗੀ ਹੈ ਜਾਂ ਕੀ ਇਹਨਾਂ ਦੀ ਸੈਟਿੰਗ ਹੈਗੀ ਹੈ, ਫੇਰ ਵੀ ਇੱਧਰੋਂ ਦੇਖੋ ਤੁਸੀਂ, ਇਹ ਸਾਰਾ ਟੈਂਪੂ ਯੂਨੀਅਨ ਹੈਗਾ ਔਰ ਮੇਨ ਗੇਟ ਖੋਲ੍ਹ ਰੱਖਿਆ, ਜਦੋਂ ਕਿ ਪਹਿਲਾਂ ਮੇਨ ਗੇਟ ਨੂੰ ਜਿੰਦਾ ਲੱਗਿਆ ਹੋਇਆ ਸੀਗਾ। ਕਮੇਟੀ ਦੇ ਮੁਲਾਜ਼ਮਾਂ ਤੋਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਨੇ ਵੀ ਇਹੀ ਕਿਹਾ ਵੀ ਸਾਤੋਂ ਜੀ ਇਹਨਾਂ ਨੇ ਦੋ ਮਹੀਨਿਆਂ ਦਾ ਟਾਈਮ ਲੈ ਲਿਆ ਸੀ। ਪਤਾ ਨਹੀਂ ਦੇਖੋ ਕੀ ਖਿਚੜੀ ਉਹ ਹੈਗੀ ਇਹ। ਤੇ ਇਹ ਚੀਜ਼ ਨੂੰ ਦੇਖ ਕੇ ਪਤਾ ਲੱਗਦਾ ਹੈਗਾ ਵੀ ਇੱਥੇ ਮਾਰਕੀਟ ਕਮੇਟੀ ਤੇ ਟੈਂਪੂ ਯੂਨੀਅਨਾਂ ਦੀ ਆਪਸ 'ਚ ਮਿਲੀ ਭੁਗਤ ਹੈਗੀ ਹੈਗੀ। ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਪਤਾ ਨਹੀਂ ਇਹ ਰੈਂਟ ਦਿੰਦੇ ਹੈ ਕਮੇਟੀ ਨੂੰ ਜਾਂ ਨਹੀਂ ਦਿੰਦੇ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਜਦੋਂ ਜਾਂਚ ਹੋਊਗੀ ਫਿਰ ਪਤਾ ਲੱਗੂ ਵੀ ਇੰਨੇ ਸਾਲਾਂ ਤੋਂ ਇਹਦਾ ਰੈਂਟ ਕੌਣ ਖਾ ਰਿਹਾ ਜਾਂ ਕੌਣ ਲੈ ਰਿਹਾ। ਬਾਕੀ ਆਪਾਂ ਇੱਥੋਂ ਦੇ ਲੋਕਾਂ ਦੀ ਵਿਊ ਲਵਾਂਗੇ ਵੀ ਕੀ ਕਹਿੰਦੇ ਨੇ ਉੱਥੇ ਦੇ ਪਬਲਿਕ। ਤੇ ਆਹ ਦੇਖੋ, ਇਹ ਸਾਰੇ ਨਾ ਆ ਇੱਧਰ ਜਾਲੀ ਲਾ ਕੇ ਬੰਦ ਕਰਨ ਦੀ ਵੀ ਕੋਸ਼ਿਸ਼ ਕਰੀ ਹੈਗੀ ਕਮੇਟੀ ਵਾਲਿਆਂ ਨੇ, ਪਰ ਫੇਰ ਪਤਾ ਨਹੀਂ ਜਦੋਂ ਇੰਨਾ ਖਰਚਾ ਕਰਤਾ, ਸਾਰੇ ਕਵਰ ਕਰਤਾ, ਬੰਦ ਕਰਤਾ, ਫੇਰ ਦੁਬਾਰੇ ਗੇਟ ਖੋਲ੍ਹਣ ਦਾ ਕੀ ਮਤਲਬ ਹੈਗਾ? ਬਾਕੀ ਇਹਦਾ ਜਵਾਬ ਦੇ ਕਮੇਟੀ ਨੇ, ਚੇਅਰਮੈਨ ਹੋਣਗੇ ਜਾਂ ਕਮੇਟੀ ਦੇ ਮੁਲਾਜ਼ਮ ਹੋਣਗੇ, ਆਪਾਂ ਉਹਨਾਂ ਤੋਂ ਵੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਆਪਾਂ ਨੇ ਚੇਅਰਮੈਨ ਸਾਹਿਬ ਨਾਲ, ਕਮੇਟੀ ਵਾਲਿਆਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਨੇ ਕਿਹਾ ਵੀ ਸੈਕਟਰੀ ਸਾਹਿਬ ਨਾਲ ਗੱਲ ਕਰ ਲਓ। ਸੈਕਟਰੀ ਸਾਹਿਬ ਨਾਲ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਵੀ ਨੋਟਿਸ ਦਿੱਤੇ ਹੋਏ ਨੇਗੇ ਟੈਂਪੂ ਯੂਨੀਅਨ ਵਾਲਿਆਂ ਨੂੰ। ਪਰ ਉਸ ਤੋਂ ਇਲਾਵਾ ਮੈਂ ਹਾਇਰ ਅਥਾਰਟੀ ਵੱਲੇ ਵੱਲੋਂ ਵੱਲੇ ਹਾਇਰ ਅਥਾਰਟੀ ਨੂੰ ਫੋਨ 'ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਸੰਗਰੂਰ ਡੀ ਐਮ ਓ ਹੈਗੇ ਨੇਗੇ ਮੰਡੀ ਦੇ, ਸਰਦਾਰ ਜਸ਼ਪਾਲ ਸਿੰਘ ਘੁੰਮਾਣ। ਮੈਂ ਉਹਨਾਂ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਡੇ ਤਾਂ ਨੌਲੇਜ ਦੇ ਵਿੱਚ ਹੀ ਇਸ ਇਹ ਕੇਸ ਹੈ ਨਹੀਂਗਾ। ਤਾਂ ਦੋਸਤੋ, ਹੁਣ ਇੱਥੋਂ ਪਤਾ ਲੱਗਦਾ ਹੈਗਾ ਵੀ ਇਹ ਸੁਨਾਮ ਕਮੇਟੀ ਤੇ ਟੈਂਪੂ ਯੂਨੀਅਨ ਵੱਲੋਂ ਕੋਈ ਨਾ ਕੋਈ ਤਾਂ ਮਿਲੀ ਭੁਗਤ ਹੈਗੀ ਹੈਗੀ। ਆਪਾਂ ਜਾਂਚ ਦਾ ਵਿਸ਼ਾ, ਆਪਾਂ ਮੰਗ ਕਰਦੇ ਨੇ ਇਹ ਲੋਕ ਸਾਰੇ ਵੀ ਇੱਥੋਂ ਟੈਂਪੂ ਬਾਹਰ ਕੱਢੇ ਜਾਣ ਔਰ ਫੜ ਖਾਲੀ ਕਰਾਏ ਜਾਣ, ਤਾਂ ਜੋ ਕਮੇਟੀ ਨੂੰ ਜਾਂ ਗੌਰਮੈਂਟ ਨੂੰ ਚੂਨਾ ਨਾ ਲੱਗ ਸਕੇ।